ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਬਾਣੀ ਦੇ ਵਿੱਚ ਇਹ ਸ਼ਬਦ ਆਉਂਦੇ ਨੇ ਤੇ ਆਮ ਹੀ ਸੰਗਤਾਂ ਇਹਨਾਂ ਨੂੰ ਗਲਤ ਉਚਾਰਨ ਕਰ ਜਾਂਦੀਆਂ, ਕਿਉਂਕਿ ਇਸ ਦੀ ਆਪਾਂ ਸਪੈਸ਼ਲ ਵੀਡੀਓ ਬਣਾ ਕੇ ਪਾਈ ਹੋਈ ਹੈ, YouTube ਦੀ ਪਲੇਲਿਸਟ ਵਿੱਚ ਪਈ ਹੋਈ ਹੈ। ਪਰ ਫਿਰ ਵੀ ਸੰਗਤਾਂ ਦੇ ਕਈ ਮੈਸੇਜ ਆਏ ਸਨ ਕਿ ਸਾਨੂੰ ਵੀਡੀਓ ਲੱਭ ਨਹੀਂ ਰਹੀ, ਸਾਨੂੰ ਪਤਾ ਨਹੀਂ ਲੱਗ ਰਿਹਾ, ਇਸ ਦਾ ਦੁਬਾਰਾ ਉਚਾਰਨ ਕਰਕੇ ਸਾਨੂੰ ਦੱਸਿਆ ਜਾਵੇ। ਸੋ ਅਸੀਂ ਦੁਬਾਰਾ ਵੀਡੀਓ ਬਣਾ ਰਹੇ ਹਾਂ ਤੇ ਇਹ ਜਿਹੜੇ ਸ਼ਬਦ ਨੇ ਆਉਂਦੇ ਤਾਂ ਬਹੁਤ ਨੇ, ਪਰ ਅਸੀਂ ਉਸ ਦੀ ਵੀ ਵੀਡੀਓ ਬਣਾ ਕੇ ਜ਼ਰੂਰ ਭੇਜਾਂਗੇ। ਤੇ ਆਹ ਚਾਰ ਸ਼ਬਦ ਜਿਹੜੇ ਤੁਸੀਂ ਵੇਖ ਰਹੇ ਹੋ, ਦੱਦੇ ਔਂਕੜ ਜਈਏ ਕੰਨਾ, ਦੱਦਾ ਜਈਏ ਔਂਕੜ, ਦੱਦਾ ਜਈਏ ਦਲਾਵਾਂ, ਦੱਦੇ ਔਂਕੜ ਜਈਏ ਦਲਾਵਾਂ, ਇਹ ਜਿਹੜੇ ਸ਼ਬਦ ਨੇ ਗੁਰਬਾਣੀ ਦੇ ਵਿੱਚ ਆਉਂਦੇ ਨੇ। ਇਹਨਾਂ ਦਾ ਉਚਾਰਨ ਕਿਵੇਂ ਕਰਨਾ ਹੈ? ਹੁਣ ਪਹਿਲਾਂ ਆਪਾਂ ਇਹਨਾਂ ਦਾ ਇਹ ਸਮਝ ਲਈਏ ਕਿ ਜਈਏ ਦੇ ਵਿੱਚੋਂ ਸੰਗਤ ਜੀ ਤਿੰਨ ਅੱਖਰ ਨਿਕਲਦੇ ਨੇ, ਊੜਾ, ਐੜਾ, ਈੜੀ। ਤਿੰਨ ਅੱਖਰ ਗੁਰਬਾਣੀ ਦੇ ਜਿਹੜੇ ਪੈਂਤੀ ਅੱਖਰਾਂ ਵਿੱਚ ਆਉਂਦੇ ਨੇ, ਇਹ ਤਿੰਨ ਅੱਖਰ ਨਿਕਲਦੇ ਨੇ ਜਈਏ ਵਿੱਚੋਂ। ਫਿਰ ਆਪਾਂ ਇਹ ਵੇਖਣਾ ਹੈ ਕਿ ਜਈਏ ਨੂੰ ਲਗਾ ਮਾਤਰਾ ਕਿਹੜੀ ਲੱਗੀ ਹੈ। ਹੁਣ ਮੰਨ ਲਓ ਕਿ ਉਦਾਹਰਨ ਤੌਰ ਤੇ ਆਪਾਂ ਜਿਵੇਂ ਸਮਝਾਉਣੇ ਆ ਉਤਲੀ ਪੰਕਤੀ ਦੇ ਅਰਥ, ਦੱਦੇ ਔਂਕੜ ਜਈਏ ਕੰਨਾ ਹੈ, ਜਈਏ ਨੂੰ ਕੰਨਾ ਆ ਗਿਆ। ਹੁਣ ਤੁਸੀਂ ਇਹ ਵੇਖਣਾ ਹੈ ਕਿ ਉਹ ਤਿੰਨ ਅੱਖਰਾਂ ਵਿੱਚ ਜੋ ਜਿਹੜੇ ਤਿੰਨ ਅੱਖਰ ਨਿਕਲਦੇ ਨੇ, ਊੜਾ, ਐੜਾ, ਈੜੀ, ਕੰਨਾ ਕਿਹੜੇ ਅੱਖਰ ਨੂੰ ਪੈਂਦਾ? ਊੜੇ ਨੂੰ ਪੈਂਦਾ, ਐੜੇ ਨੂੰ ਕੰਨਾ ਪੈ ਜਾਂਦਾ ਜਾਂ ਈੜੀ ਨੂੰ ਕੰਨਾ ਪੈਂਦਾ? ਐੜੇ ਨੂੰ ਕੰਨਾ ਪੈਂਦਾ ਸੰਗਤ ਜੀ, ਨਾ ਈੜੀ ਨੂੰ ਕੰਨਾ ਹੁੰਦਾ, ਨਾ ਊੜੇ ਨੂੰ ਕੰਨਾ ਹੁੰਦਾ। ਹੁਣ ਤੁਸੀਂ ਇੱਥੇ ਐੜੇ ਨੂੰ ਕੰਨਾ ਬਣਾ ਦੇਣਾ, ਇਸ ਇਹਦੇ ਵਿੱਚੋਂ ਈੜੀ ਸਿਹਾਰੀ ਨਿਕਲਣੀ ਹੈ। ਇਸ ਦਾ ਜਿਹੜਾ ਉਚਾਰਨ ਬਣ ਜਾਣਾ, ਦੱਦੇ ਔਂਕੜ ਈੜੀ ਸਿਹਾਰੀ ਐੜੇ ਕੰਨਾ ਦੋਇਆ। ਦੱਦੇ ਔਂਕੜ ਪਿਆ ਪਿਆ ਹੈ, ਈੜੀ ਸਿਹਾਰੀ ਐੜੇ ਕੰਨਾ ਬਣ ਜਾਣਾ। ਈੜੀ ਸਿਹਾਰੀ ਵਿੱਚੋਂ ਨਿਕਲਣੀ ਨਿਕਲਣੀ ਹੈ ਜਈਏ ਦੇ ਵਿੱਚੋਂ ਜਦੋਂ ਉਚਾਰਨ ਕਰਨਾ ਹੈ। ਦੋਇਆ, ਦੋਇਆ ਉਚਾਰਨ ਕਰਨਾ, ਇਸ ਦਾ ਅਰਥ ਹੈ ਦੂਜਾ, ਅਰਥ ਦੂਜਾ ਬਣਦਾ ਹੈ ਦੋਇਆ। ਦੱਦੇ ਔਂਕੜ ਜਈਏ ਕੰਨਾ ਕਿਤੇ ਵੀ ਪਾਠ ਆ ਜਾਵੇ, ਇਸ ਦਾ ਉਚਾਰਨ ਕਰਨਾ ਦੱਦੇ ਔਂਕੜ ਈੜੀ ਸਿਹਾਰੀ ਐੜੇ ਕੰਨਾ ਦੋਇਆ। ਹੁਣ ਦੂਜਾ ਸ਼ਬਦ ਹੈ ਦੱਦਾ ਜਈਏ ਔਂਕੜ। ਹੁਣ ਜਈਏ ਦੇ ਔਂਕੜ ਆਇਆ ਹੈ। ਹੁਣ ਤੁਸੀਂ ਇਹ ਵੇਖਣਾ ਕਿ ਤਿੰਨ ਅੱਖਰਾਂ ਵਿੱਚੋਂ ਔਂਕੜ ਕਿਸ ਅੱਖਰ ਤੇ ਪੈਂਦਾ ਹੈ? ਊੜੇ ਔਂਕੜ, ਐੜੇ ਔਂਕੜ, ਈੜੀ ਔਂਕੜ। ਊੜੇ ਔਂਕੜ ਪੈਂਦਾ ਹੈ, ਇੱਥੇ ਹੁਣ ਊੜਾ ਬਣ ਜਾਣਾ, ਊੜੇ ਔਂਕੜ। ਤੇ ਇਸ ਦਾ ਜਿਹੜਾ ਉਚਾਰਨ ਹੈ ਦ ਜਈਏ ਈੜੀ ਬਿਹਾਰੀ ਬਣ ਜਾਣੀ, ਵਿੱਚੋਂ ਨਿਕਲਣੀ ਹੈ, ਉਚਾਰਨ ਬਣ ਜਾਣਾ ਦਈਓ, ਦਈਓ। ਹੁਣ ਕਈ ਸੰਗਤਾਂ ਪੜ੍ਹ ਜਾਂਦੀਆਂ ਇਹਨੂੰ ਦਇਐ, ਦੋਇਐ, ਦਈ, ਇਹ ਹੋਰ ਤਰ੍ਹਾਂ ਦੇ ਉਚਾਰਨ ਕਰ ਜਾਂਦੀਆਂ, ਪਰ ਧਿਆਨ ਰੱਖਣਾ ਦੱਦਾ ਜਈਏ ਔਂਕੜ, ਜਿੱਥੇ ਵੀ ਪਾਠ ਆਵੇ ਦੱਦਾ ਜਈਏ ਔਂਕੜ, ਇਸ ਦਾ ਉਚਾਰਨ ਹੈ ਦੱਦਾ ਈੜੀ ਬਿਹਾਰੀ ਊੜੇ ਔਂਕੜ ਦਈਓ, ਦਈਓ ਉਚਾਰਨ ਕਰਨਾ। ਇਸ ਦਾ ਜਿਹੜਾ ਅਰਥ ਹੈ ਪ੍ਰੇਰਕ ਦਿਆਲੂ। ਸੋ ਤੀਜਾ ਸ਼ਬਦ ਆ ਗਿਆ ਦੱਦਾ ਜਈਏ ਸਿਆ ਜਈਏ ਲਾਵਾਂ। ਹੁਣ ਤੁਸੀਂ ਇਹ ਵੇਖਣਾ ਕਿ ਤਿੰਨ ਅੱਖਰਾਂ ਤੇ ਦਲਾਵਾਂ ਕਿਹੜੇ ਅੱਖਰ ਦੇ ਪੈਂਦੀਆਂ? ਊੜੇ ਦਲਾਵਾਂ ਹੁੰਦੀਆਂ? ਨਹੀਂ ਹੁੰਦੀਆਂ। ਐੜੇ ਦਲਾਵਾਂ ਹੁੰਦੀਆਂ? ਹੁੰਦੀਆਂ ਨੇ। ਈੜੀ ਦਲਾਵਾਂ ਨਹੀਂ ਹੁੰਦੀਆਂ। ਹੁਣ ਤੁਸੀਂ ਇੱਥੇ ਐੜੇ ਦਲਾਵਾਂ ਬਣ ਜਾਣੀਆਂ, ਈੜੀ ਬਿਹਾਰੀ ਵਿੱਚੋਂ ਨਿਕਲ ਜਾਣੀ ਹੈ, ਦੱਦਾ ਈੜੀ ਬਿਹਾਰੀ ਨਿਕਲ ਗਈ, ਐੜੇ ਦਲਾਵਾਂ ਪੈ ਗਈਆਂ। ਦੱਦਾ ਈੜੀ ਬਿਹਾਰੀ ਐੜੇ ਦਲਾਵਾਂ, ਇਸ ਦਾ ਉਚਾਰਨ ਬਣ ਗਿਆ ਦਈਐ, ਦਈਐ, ਦਈਐ। ਦੱਦਾ ਜਈਏ ਦਲਾਵਾਂ ਕਿਤੇ ਵੀ ਪਾਠ ਹੁੰਦਾ ਹੈ, ਇਸ ਦਾ ਉਚਾਰਨ ਹੈ ਦਈਐ। ਹੁਣ ਕਈ ਸੰਗਤਾਂ ਕਹਿ ਦਿੰਦੀਆਂ ਵਿਆਕਰਨ ਪੜ੍ਹੋ, ਵਿਆਕਰਨ ਐ ਕਹਿੰਦੀ, ਵਿਆਕਰਨ ਤੋਂ ਗਾਂਹ ਦੀ ਗੱਲ ਗੁਰਬਾਣੀ ਹੈ। ਤੁਸੀਂ ਵਿਆਕਰਨ ਦੇ ਵਿੱਚ ਨਾ ਰੁੱਝੋ, ਗੁਰਬਾਣੀ ਵਿਆਕਰਨ ਨੂੰ ਪਿੱਛੇ ਛੱਡਦੀ ਹੈ। ਵਿਆਕਰਨ ਤਾਂ ਕੁਝ ਵੀ ਨਹੀਂ, ਪਰ ਇਸ ਤੋਂ ਵੀ ਗਾਂਹ ਗੱਲ ਆਪਾਂ ਪੈਂਤੀ ਅੱਖਰਾਂ ਤੇ ਮੁਹਾਰਨੀ ਦੇ ਵਿੱਚ ਗੁਰਮੁਖੀ ਲਿਪੀ ਦੇ ਵਿੱਚ ਹੀ ਆਪਾਂ ਇਹ ਚੀਜ਼ਾਂ ਪੜ੍ਹਨੀਆਂ ਜੋ ਗੁਰਬਾਣੀ ਦੇ ਵਿੱਚ ਸਤਿਗੁਰੂ ਮਹਾਰਾਜ ਜੀ ਨੇ ਲਿਪੀ ਗੁਰਮੁਖੀ ਅੱਖਰ ਵਰਤੇ ਨੇ। ਦਈਐ, ਦੱਦਾ ਜਈਏ ਦਲਾਵਾਂ, ਦਈਏ ਉਚਾਰਨ ਕਰਨਾ, ਦੱਦਾ ਈੜੀ ਬਿਹਾਰੀ ਐੜੇ ਦਲਾਵਾਂ। ਹੁਣ ਤੁਸੀਂ ਇਹ ਧਿਆਨ ਰੱਖਣਾ ਕਿ ਜਿੱਥੇ ਵੀ ਦੱਦਾ ਜਈਆ ਆ ਜੇ, ਦੱਦਾ ਜਈਏ ਔਂਕੜ ਆ ਜਾਵੇ, ਦੱਦਾ ਜਈਏ ਦਲਾਵਾਂ ਆ ਜਾਣ, ਦੱਦਾ ਜਈਏ ਔਂਕੜ ਆ ਜਾਵੇ ਜਾਂ ਕੰਨਾ ਆ ਜਾਵੇ, ਤੁਸੀਂ ਇਹ ਵੇਖਣਾ ਕਿ ਵਿੱਚੋਂ ਤਿੰਨ ਅੱਖਰ ਨਿਕਲਣੇ ਨੇ ਦ ਜਈਏ ਦੇ ਵਿੱਚੋਂ, ਕਿਹੜੇ ਅੱਖਰ ਤੇ ਕਿਹੜੀ ਲਗਾ ਮਾਤਰਾ ਲੱਗਦੀ ਹੈ, ਉਹ ਤੁਸੀਂ ਉੱਥੇ ਉਹ ਲਗਾ ਮਾਤਰਾ ਲਾ ਦੇਣੀ ਹੈ। ਦੱਦੇ ਔਂਕੜ ਐੜੇ ਦਲਾਵਾਂ, ਜਈਏ ਦਲਾਵਾਂ, ਦੱਦੇ ਔਂਕੜ ਜਈਏ ਦਲਾਵਾਂ ਪਾਠ ਹੁੰਦਾ ਹੈ। ਹੁਣ ਤੁਸੀਂ ਵੇਖੋਗੇ ਇੱਥੇ ਜਈਏ ਨੂੰ ਦਲਾਵਾਂ ਹੈ, ਤਿੰਨ ਅੱਖਰਾਂ ਵਿੱਚੋਂ ਕਿਹੜੇ ਅੱਖਰ ਤੇ ਦਲਾਵਾਂ ਲੱਗਦੀਆਂ? ਊੜੇ ਦਲਾਵਾਂ ਨਹੀਂ ਹੁੰਦੀਆਂ, ਐੜੇ ਦਲਾਵਾਂ ਹੁੰਦੀਆਂ ਨੇ, ਈੜੀ ਦਲਾਵਾਂ ਨਹੀਂ ਹੁੰਦੀਆਂ। ਇੱਥੇ ਹੁਣ ਐੜੇ ਦਲਾਵਾਂ ਬਣ ਜਾਣੀਆਂ, ਐੜੇ ਦਲਾਵਾਂ, ਦੱਦੇ ਔਂਕੜ ਈੜੀ ਸਿਹਾਰੀ ਐੜੇ ਦਲਾਵਾਂ, ਦੋਏ ਐ, ਦੋਏ ਉਚਾਰਨ ਕਰਨਾ ਇਸ ਦਾ। ਦੱਦੇ ਔਂਕੜ ਜਈਏ ਦਲਾਵਾਂ, ਦੱਦੇ ਔਂਕੜ ਈੜੀ ਸਿਹਾਰੀ ਐੜੇ ਦਲਾਵਾਂ, ਦੋਏ ਐ। ਕਿਤੇ ਵੀ ਗੁਰਬਾਣੀ ਵਿੱਚ ਸੰਗਤ ਜੀ ਇਹ ਸ਼ਬਦ ਆ ਜਾਣ, ਤੁਸੀਂ ਇਹਨਾਂ ਨੂੰ ਕਾਪੀ ਤੇ ਲਿਖ ਲਓ। ਜਦੋਂ ਸਹਿ ਪਾਠ ਕਰਦੇ ਹੋ ਘਰਾਂ ਦੇ ਵਿੱਚ, ਜਦੋਂ ਸ਼ਬਦ ਆ ਜਾਣੇ ਤੇ ਇਸ ਦਾ ਉਚਾਰਨ ਤੁਸੀਂ ਆਪ ਬੜੇ ਸੌਖੇ ਢੰਗ ਦੇ ਨਾਲ ਕਰ ਸਕਦੇ ਹੋ। ਤੇ ਇਹ ਪਛਾਣ ਰੱਖੋ ਕਿ ਜਈਏ ਦੇ ਕਿਹੜੀ ਲਗਾ ਮਾਤਰਾ ਲੱਗੀ ਹੈ, ਧਿਆਨ ਰੱਖਣਾ। ਜਈਏ ਦੇ ਵਿੱਚੋਂ ਹਮੇਸ਼ਾ ਤਿੰਨ ਸ਼ਬਦ ਨਿਕਲਦੇ ਨੇ। ਜੇ ਜਈਆ ਪਿਛਲੇ ਪਾਸੇ ਲੱਗਾ ਹੈ, ਜਿਵੇਂ ਪਹਿਲਾਂ ਦੱਦਾ ਆਉਂਦਾ, ਪਿਛਲੇ ਪਾਸੇ ਜਈਆ ਲੱਗਾ ਹੈ, ਇਹਨੇ ਐੜਾ ਜਾਂ ਈੜੀ ਜਾਂ ਕੁਛ ਵੀ ਲਗਾ ਮਾਤਰਾ ਦੇ ਹਿਸਾਬ ਨਾਲ ਅੱਖਰ ਬਦਲ ਜਾਣਾ ਹੈ। ਜੇ ਜਈਆ ਪਹਿਲੇ ਨੰਬਰ ਤੇ ਆਉਂਦਾ ਹੈ, ਫਿਰ ਇਹ ਜਈਆ ਹੀ ਉਚਾਰਿਆ ਜਾਣਾ, ਇਹ ਧਿਆਨ ਰੱਖਣਾ। ਪਹਿਲਾ ਜਈਆ ਹੀ ਉਚਾਰਿਆ ਜਾਣਾ, ਪਿੱਛੇ ਲੱਗਾ ਜਈਆ ਇਹਨੇ ਫਿਰ ਉਹ ਲਗਾ ਮਾਤਰਾ ਦੇ ਹਿਸਾਬ ਨਾਲ ਚੇਂਜ ਹੋ ਜਾਣਾ। ਜੇ ਕੰਨਾ ਆ ਗਿਆ ਤੇ ਇਹਨੇ ਐੜੇ ਕੰਨਾ ਬਣ ਜਾਣਾ, ਊੜੇ ਕੰਨਾ ਨਹੀਂ ਪੈਂਦਾ, ਈੜੀ ਕੰਨਾ ਨਹੀਂ ਪੈਂਦਾ, ਐੜੇ ਕੰਨਾ ਪੈ ਜਾਂਦਾ ਤੇ ਐੜੇ ਕੰਨਾ ਐੜੇ ਕੰਨਾ ਬਣ ਗਿਆ। ਜੇ ਜਈਏ ਨੂੰ ਔਂਕੜ ਆ ਗਿਆ, ਹੁਣ ਤੁਸੀਂ ਵੇਖਣਾ ਐੜੇ ਔਂਕੜ ਨਹੀਂ ਪੈਂਦਾ, ਈੜੀ ਔਂਕੜ ਨਹੀਂ ਪੈਂਦਾ, ਇੱਥੇ ਊੜੇ ਔਂਕੜ ਪੈਂਦਾ। ਇਸ ਦਾ ਉਚਾਰਨ ਬਣ ਗਿਆ ਦਈਓ, ਦਈਓ। ਇਸ ਤਰ੍ਹਾਂ ਤੁਸੀਂ ਜਦੋਂ ਇਸ ਦਾ ਰਿਹਰਸਲ, ਇਸ ਦੀ ਮਿਹਨਤ ਕਰੋਗੇ, ਯਾਦ ਕਰੋਗੇ ਸੰਗਤ ਜੀ, ਤੇ ਤੁਹਾਨੂੰ ਇਹਨਾਂ ਸ਼ਬਦਾਂ ਦਾ ਉਚਾਰਨ ਬੜਾ ਸੌਖੇ ਢੰਗ ਦੇ ਨਾਲ ਆਵੇਗਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।